ਮੈਂ ਨਾ ਗੁੱਸਾ ਨਾ ਦੀਦੀ ਕਰਿਓ ਮੇਰੀ ਗੱਲ ਦਾ, ਲੱਖ ਭਾਵੇਂ ਆਪਣੇ ਆ, ਠੀਕ ਨੀ, ਸ਼ਰੀਕ ਸ਼ਰੀਕ ਹੀ ਹੁੰਦੇ ਆ। ਵੇਖ, ਤੇਰਾ ਮੁੰਡਾ ਸਰਕਾਰੀ ਨੌਕਰੀ ਕਰਦਾ ਵਾ, ਕਰਦਾ ਕਿ ਨਹੀਂ ਕਰਦਾ? ਉਹ ਸਰਕਾਰੀ ਨੌਕਰੀ ਕਰਦਾ ਵਾ, ਇੰਨੀ ਸੋਹਣੀ ਉਹਦੀ ਤਨਖਾਹ ਆਉਂਦੀ ਆ, ਥੱਲੇ ਉਹ ਮਹਿਲ ਦੇ ਵਿੱਚ ਬੈਠੇ ਆ, ਸਾਰਾ ਪੈਸਾ ਰਿੰਕੂ ਨੇ ਇੱਥੇ ਲਾਇਆ ਵਾ, ਤੇ ਤੁਸੀਂ ਉੱਤੇ ਕੀ ਬਣਾਇਆ, ਕੀ ਬੈਠੇ ਜੇ ਉੱਤੇ ਲੈ ਕੇ?
ਹੂੰ।
ਉਹ ਇੰਨਾ ਪੈਸਾ ਲੈ ਕੇ ਆਉਂਦਾ ਵਾ, ਲਿਆ ਕੇ ਸਾਰਾ ਲੱਕੀ ਨੂੰ ਦਿੰਦਾ, ਕੱਪੜੇ ਲੀੜੇ ਉਹਨੂੰ ਲਿਆ ਕੇ ਦਿੰਦਾ ਵਾ, ਇੱਥੇ ਮਹਿਲ ਬਣਾ ਕੇ ਉਹਨਾਂ ਨੂੰ ਦਿੱਤਾ, ਤੁਸੀਂ ਕੀ ਕੀਤਾ ਜੇ?
ਨਹੀਂ ਇੰਦਰਜੀਤ, ਇਹ ਗੱਲ ਨਹੀਂ ਹੈਗੀ। ਸਾਡਾ ਪਰਿਵਾਰ ਹੈਗਾ ਇਕੱਠਾ, ਕੋਈ ਗੱਲ ਨਹੀਂ। ਸਾਰਾ ਦਿਨ ਤੇ ਅਸੀਂ ਥੱਲੇ ਰਹਿੰਦੇ ਹਾਂ, ਹੈਂ, ਰਾਤ ਨੂੰ ਸੌਣ ਉੱਤੇ ਜਾਈਦਾ ਵਾ। ਨਾਲੇ ਜਿ- ਜਿੱਦਾਂ ਜਿੱਦਾਂ ਸਾਡੇ ਕੋਲ ਪੈਸੇ ਆਉਂਦੇ ਆ, ਤੂੰ ਤੂੰ ਅਸੀਂ ਲਾਈ ਜਾਂਦੇ ਹਾਂ ਮਕਾਨ ਤੇ, ਹੈਂ। ਸਾਂਝਾ ਪਰਿਵਾਰ ਸਾਡਾ, ਇਹੋ ਜਿਹੀ ਕੋਈ ਗੱਲ ਨਹੀਂ। ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰਨ ਡਈ? ਕਿਉਂ ਤੇਰੇ ਮਨ 'ਚ ਇਹੋ ਜਿਹੀਆਂ ਗੱਲਾਂ ਆਉਣ ਡਈਆਂ?
ਉਹ ਨਹੀਂ ਦੀਦੀ, ਸ਼ਰੀਕ ਸ਼ਰੀਕ ਹੀ ਹੁੰਦੇ, ਲੱਖ ਤੁਸੀਂ ਸੋਚੋ ਕਿ ਆਪਣੇ ਆਪਣੇ ਆਪਣੇ, ਕੋਈ ਆਪਣਾ ਨਹੀਂ ਜੇ ਬਣਦਾ, ਸ਼ਰੀਕ ਸ਼ਰੀਕ ਹੀ ਹੁੰਦੇ ਆ, ਸੋਚ ਕੇ ਵੇਖੋ ਮੇਰੀ ਗੱਲ।
ਇਹੋ ਜਿਹੀ ਗੱਲ ਸਾਡੇ ਮਨ 'ਚ ਕਦੀ ਨਹੀਂ ਆਈ। ਇਹ ਸਾਡਾ ਐਡਾ ਸੋਹਣਾ ਇਕੱਠਾ ਪਰਿਵਾਰ ਹੈ, ਇਕੱਠੇ ਹੀ ਇੱਕ ਰਸੋਈ 'ਚ ਰੋਟੀ ਬਣਾਉਂਦੇ ਹਾਂ, ਖਾਂਦੇ ਹਾਂ, ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਤੂੰ ਪਤਾ ਨਹੀਂ ਅਜੀਬ ਜਿਹੀਆਂ ਗੱਲਾਂ ਕਰਨ ਡਈ।
ਤੁਸੀਂ ਸੋਚਿਆ ਨਹੀਂ ਨਾ ਕਦੀ ਇਸ ਗੱਲ ਬਾਰੇ, ਤਾਂ ਹੀ ਤੁਹਾਨੂੰ ਪਤਾ ਨਹੀਂ। ਸੋਚ ਕੇ ਵੇਖੋ, ਫੇਰ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੇ ਨਾਲ ਕੀ ਹੋਣ ਡਿਆ। ਇੰਨੀ ਭੋਲੀ ਵੀ ਨਾ ਦੀਦੀ ਬਣ, ਇੰਨੀ ਭੋਲੀ ਨਾ ਬਣ। ਜਿਹੜਾ ਰਿਸ਼ਤਾ ਆਉਣ ਡਿਆ ਨਾ, ਉੱਥੇ ਉਹ ਰਿਸ਼ਤਾ ਤੂੰ ਜ਼ੋਰ ਲਾ ਤੇ ਉਹ ਰਿਸ਼ਤਾ ਕਰਾ ਦੇ, ਤੇ ਇਹਨੂੰ ਪਾਸੇ ਲਾ, ਤੇ ਕੱਲ ਨੂੰ ਆਪਾਂ ਆਪਣੀ ਅਨਮੋਲ ਬਾਰੇ ਸੋਚੀਏ।
ਕੋਈ ਨਹੀਂ ਇੰਦਰਜੀਤ, ਵੇਖਦੇ ਆ ਕੋਈ ਚੰਗਾ ਰਿਸ਼ਤਾ।
ਤੂੰ ਜ਼ੋਰ ਲਾਏਂਗੀ, ਉਹ ਤੇਰਾ ਮੰਨਦੀ ਆ, ਉਹ ਤੇਰੀ ਜਠਾਣੀ ਤੇਰੀ ਗੱਲ ਸਾਰੀ ਮੰਨਦੀ ਆ। ਤੂੰ ਜ਼ੋਰ ਲਾਏਂਗੀ ਤੇ ਇੱਥੇ ਰਿਸ਼ਤਾ ਹੋ ਜਾਣਾ ਆ, ਕਰਦੇ ਉਹਦਾ ਰਿਸ਼ਤਾ ਇੱਥੇ ਜ਼ੋਰ ਲਾ ਕੇ।
ਕੋਈ ਨਹੀਂ, ਆਉਂਦੇ ਆ, ਵੇਖਦੇ ਆ, ਫਿਰ ਕਰਦੇ ਆ ਗੱਲ ਵੇਖ ਕੇ।
ਤੇ ਇਹਨੂੰ ਜਿੰਨਾ ਮਰਜ਼ੀ ਸਮਝਾ ਲਓ, ਤੂੰ ਇਦਾਂ ਹੀ ਕਹਿੰਦੀ ਰਹਿਣਾ ਵੇਖਦੇ ਵੇਖਦੇ। ਤੂੰ ਪਤਾ ਕੀ ਸੋਚਦੀ ਆ? ਤੂੰ ਇਹੋ ਸੋਚੀ ਜਾਣਾ ਕਦੋਂ ਅਨਮੋਲ ਦੀ ਪੜ੍ਹਾਈ ਪੂਰੀ ਹੋਵੇ, ਕਦੋਂ ਅਨਮੋਲ ਦੀ ਉਮਰ ਵੱਡੀ ਹੋਵੇ ਤੇ ਫੇਰ ਮੈਂ ਉਹਨੂੰ ਵਿਆਹਾਂ, ਤੇ ਉਹਨਾਂ ਵਾਸਤੇ ਕਮਾਈ ਕਰ ਤੇ ਉਹਨਾਂ ਨੂੰ ਖਵਾਈ ਜਾ, ਇਹੋ ਕੁਛ ਹੀ ਤੇਰੇ ਕੋਲ। ਆਹ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਾਨੂੰ ਵਿਚੋਲਿਆਂ ਨੇ ਭੇਜਿਆ ਜੀ, ਕਹਿੰਦੇ ਆ ਕਿ ਲੱਕੀ ਦੇ ਘਰ ਜਾਣਾ ਜੀ।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ, ਇਹ ਆ ਜਾਓ।
ਇਹੋ ਘਰ ਲੱਕੀ ਦਾ? ਠੀਕ ਠੀਕ ਹੈ, ਠੀਕ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆ ਜਾਓ ਆਂਟੀ ਜੀ। ਮੰਮਾ, ਉਹ ਆ ਗਏ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆਜੋ ਬੈਠੋ।
ਹਮ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭੈਣ ਜੀ, ਤੁਹਾਨੂੰ ਕਮਲਜੀਤ ਵਿਚੋਲਨ ਨੇ ਭੇਜਿਆ ਜੇ।
ਸਾਨੂੰ ਨਾ ਕਮਲਜੀਤ ਨੇ ਭੇਜਿਆ ਜੀ, ਉਹ ਆਂਦੇ ਸੀ ਲੱਕੀ ਦੇ ਘਰ ਜਾਓ, ਉਹਨਾਂ ਪੂਰਾ ਐਡਰੈਸ ਦੇ ਦਿੱਤਾ ਜੀ, ਤੇ ਅਸੀਂ ਪੁੱਛ ਪੁੱਛ ਕੇ ਤੇ ਫਿਰ ਤੁਹਾਡਾ ਘਰ ਲੱਭ ਲਿਆ। ਸਤਿ ਸ੍ਰੀ।
ਹਾਂਜੀ, ਇਹ ਮੇਰੇ ਦੋ ਬੇਟੇ ਜੀ, ਇੱਕ ਵੱਡਾ ਇੱਕ ਛੋਟਾ। ਅਤੇ ਸਾਡਾ ਕੰਮ ਹੈਗਾ ਜੇ ਗੋਲਡ ਦਾ, ਆਪਣਾ ਹੀ ਕੰਮ ਹੈਗਾ।
ਠੀਕ ਹੈ ਜੀ।
ਪੜ੍ਹਿਆ ਲਿਖਿਆ ਮੁੰਡਾ ਜੇ ਅਤੇ ਇਹ ਛੋਟਾ ਭਰਾ ਅਤੇ ਇਹ ਵੱਡਾ ਭਰਾ।
ਹਾਂਜੀ ਭੈਣ ਜੀ, ਬੇਟੀ ਮੇਰੀ ਜ਼ਿਆਦਾ ਨਹੀਂ ਜੇ ਪੜ੍ਹੀ, ਘੱਟ ਹੀ ਪੜ੍ਹੀ ਜੇ, ਤੇ ਬਾਕੀ ਘਰ ਦਾ ਸਾਰਾ ਕੰਮ ਕਰ ਲੈਂਦੀ ਜੇ। ਤੇ ਸਿਲਾਈ ਬਾਰੇ ਸੋਚਦੇ ਪਏ ਸੀ ਵੀ ਚਲੋ ਇਹਨੂੰ ਸਿਲਾਈ ਸਿਖਾ ਦਈਏ, ਤੇ ਜੇ ਤੁਹਾਡਾ ਹੋਏਗਾ ਵਿਚਾਰ ਤੇ ਕੋਈ ਨਹੀਂ, ਅਸੀਂ ਕਰਵਾ ਦਾਂਗੇ, ਇਹਦੀ ਐਡਮਿਸ਼ਨ ਪਾ ਦਾਂਗੇ ਇਹਨੂੰ ਸਿਲਾਈ 'ਚ, ਸਿੱਖ ਲਏਗੀ।
ਹਾਂਜੀ ਭੈਣ ਜੀ, ਤੁਸੀਂ ਆਪਣੀ ਬੇਟੀ ਨੂੰ ਬੁਲਾਓ ਅਤੇ ਫਿਰ ਆਪਾਂ ਵੇਖੀਏ।
ਕੋਈ ਨਹੀਂ ਭੈਣ ਜੀ, ਬੁਲਾਉਂਦੇ ਹਾਂ ਕੁੜੀ ਨੂੰ, ਪਹਿਲਾਂ ਚਾਹ ਪਾਣੀ ਪੀਓ, ਫਿਰ ਕੁੜੀ ਵੀ ਆ ਜਾਂਦੀ ਹੈ।
ਚਾਹ ਦੀ ਕੋਈ ਲੋੜ ਨਹੀਂ ਜੇ, ਤੁਸੀਂ ਪਹਿਲਾਂ ਬੇਟੀ ਨੂੰ ਬੁਲਾਓ, ਬੇਟੀ ਨੂੰ ਵੇਖੀਏ, ਚਾਹ ਦੀ ਬਾਅਦ 'ਚ ਵੇਖੀ ਜਾਊਗੀ। ਠੀਕ ਹੈ, ਚਾਹ ਦੀ ਕੋਈ ਗੱਲ ਨਹੀਂ।
ਅੰਜੂ, ਸੀਮਾ, ਮਨਮੀਤ ਨੂੰ ਲੈ ਆਓ ਬੇਟੇ।
ਕੀ ਮੁੰਡਾ ਤਾਂ ਠੀਕ ਹੈ, ਫੈਮਿਲੀ ਵੀ ਸੋਹਣੀ।
ਫੈਮਿਲੀ ਸੋਹਣੀ ਆ। ਹਾਂ, ਸਹੀ ਗੱਲ ਆ, ਮੈਂ ਤਾਂ ਕਹਿੰਦਾ ਚੱਲ ਇੱਥੇ ਗੱਲ ਬਣ ਜੇ।
ਆਪਾਂ ਵੇਖ ਚਲੋ।
ਚੱਲੀਏ ਅੰਦਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਮੇਰੇ ਬੇਟੇ ਨੇ ਦੋਨੋਂ, ਇਹ ਵੱਡਾ ਬੇਟਾ ਜੇ ਔਰ ਛੋਟਾ ਬੇਟਾ ਜੇ।
ਮਨਮੀਤ, ਆ ਗਏ ਉਧਰ ਮੁੰਡੇ ਵਾਲੇ, ਚਲ ਆ ਚੱਲੀਏ। ਮੁੰਡਾ ਤੇ ਸੋਹਣਾ ਲੱਗਣ ਦਿਆ ਵਾ।
ਹਾਂ, ਨਹੀਂ ਸੋਹਣਾ ਆ।
ਹਨਾ?
ਹੂੰ, ਸੋਹਣਾ।
ਚੱਲ ਜਿਹੜੀ ਵੀ ਗੱਲ ਪੁੱਛਣਗੇ ਨਾ, ਉਹਦਾ ਜਵਾਬ ਦੇਈ ਤੇ ਫਾਲਤੂ ਗੱਲ ਨਹੀਂ ਕਰਨੀ ਆਪਾਂ, ਠੀਕ ਹੈ?
ਪਰ ਮੰਮੀ ਨੇ ਤਾਂ ਮਨਾ ਕੀਤਾ ਸੀ, ਤੂੰ ਕੁਛ ਨਹੀਂ ਬੋਲਣਾ।
ਪਰ ਉਹਨਾਂ ਦੀ ਗੱਲ ਦਾ ਤੇ ਜਵਾਬ ਦੇਣਾ। ਇੰਜ ਉਹਨਾਂ ਨੇ ਕਹਿਣਾ ਅੰਜੂ ਵੀ ਕੁੜੀ ਗੁੰਗੀ ਆ, ਜੇ ਤੂੰ ਜਵਾਬ ਨਾ ਦਿੱਤਾ। ਬੋਲੇਗੀ ਤੇ ਸਹੀ ਨਾ। ਜੇ ਮੁੰਡੇ ਦੀ ਮਾਂ ਤੈਨੂੰ ਪੁੱਛੇਗੀ ਵੀ ਕਿੰਨਾ ਪੜ੍ਹੀ, ਜੇ ਅੱਠ ਪੜ੍ਹੀ ਹੈ ਨਾ, ਅੱਠ ਹੀ ਦੱਸੀ, ਠੀਕ ਹੈ?
ਵੀਰ ਤੇ ਨਹੀਂ ਗੁੱਸੇ ਹੋਣਗੇ?
ਨਹੀਂ ਨਹੀਂ, ਵੀਰ ਉੱਥੇ ਹੀ ਬੈਠੇ ਆ।
ਨਹੀਂ ਬਾਊ, ਮੇਰੀ ਗੱਲ ਸੁਣ, ਬੋਲਣਾ ਤੇ ਪੈਣਾ ਹੀ ਆ।
ਬਾਕੀ ਜੋ ਵੀ ਪੁੱਛਣ।
ਇੱਦਾਂ ਚੁੱਪ ਕਰਨਗੇ ਨਾ, ਉਹਨਾਂ ਨੇ ਕਹਿਣਾ ਜ਼ਿਆਦਾ ਹੀ ਭੋਲੀ ਆ ਫਿਰ।
ਨਾਲੇ ਨਾ ਵੀਰ ਨੇ ਕਾਹਦੀ ਗੁੱਸਾ ਕਰਨਾ, ਬਸ ਤੂੰ ਜਿੰਨੀ ਗੱਲ ਉਹਨਾਂ ਨੇ ਪੁੱਛਣੀ ਉਹਨੇ ਦਾ ਜਵਾਬ ਦੇਣਾ। ਤੇ ਬਾਕੀ ਵੀਰ ਬੈਠੇ ਆ ਨਾ ਦੋਵੇਂ ਤੇਰੇ, ਆਪੇ ਜੋ ਵੀ ਪੁੱਛਣਾ ਨਾ ਉਹਨਾਂ ਨੇ ਪੁੱਛ ਲੈਣਾ ਵਾ। ਠੀਕ ਹੈ? ਤੇ ਆ ਲਾ, ਆ ਵੇਖ, ਲਾਈਟ ਜਿਹਾ ਕਲਰ ਆ, ਲਾ ਲਾ ਲਿਪਸਟਿਕ। ਮੰਮਾ ਵੀ ਕਹਿੰਦੀ ਸੀ ਨਾ ਸਵੇਰੇ।
ਵੀਰ ਤੋਂ ਡਰ ਲੱਗਦਾ ਭਾਬੀ।
ਅੱਜ ਨਹੀਂ ਕੁਛ ਕਹਿੰਦੇ, ਲਗਾ ਤੂੰ ਅੱਜ।
ਕੁਛ ਨਹੀਂ ਕਹਿੰਦੇ। ਜਦੋਂ ਭਾਬੀਆਂ ਕਹਿੰਦੀਆਂ ਵਾ ਤੇ ਤੂੰ ਲਾ ਲਾ, ਚਲ ਜਾ ਲਾ ਕੇ ਆ।
ਉਦਣ ਦਾ ਡਾਂਟਿਆ ਨਾ ਇਹਨਾਂ ਨੇ ਤੇ ਰਿੰਕੂ ਭਾਜੀ ਨੇ, ਤੇ ਡਰਦੀ ਪਈ ਆ।
ਹੂੰ
ਪਰ ਵੇਖ ਲਓ, ਇੱਕ ਵਾਰੀ ਡਾਂਟਿਆ ਤੇ ਗੱਲ ਸਮਝ ਆ ਗਈ ਆ। ਆਪਾਂ ਤਾਂ ਐਵੇਂ ਹੀ ਕਰਦੇ ਰਹਿੰਦੇ ਆ, ਭੋਲੀ ਆ ਭੋਲੀ ਆ ਮਨਮੀਤ, ਸਾਰਾ ਕੁਝ ਸਮਝਦੀ ਆ।
ਨਹੀਂ, ਸਮਝ ਤਾਂ ਹੈਗੀ ਹੈ ਦੀ ਸਾਰੀ।
ਮੈਂ ਤੇ ਅੰਜੂ ਇਹੋ ਹੀ ਕਹਿੰਦੀ ਆ, ਜਿਹੜਾ ਰਿਸ਼ਤਾ ਆਇਆ ਨਾ ਇੱਥੇ ਗੱਲ ਹੋ ਜੇ।
ਹੂੰ
ਪਤਾ ਕੀ, ਫਿਰ ਜੇ ਇਹ ਰਿਸ਼ਤਾ ਦੀ ਨਾ ਹੋਗੀ ਨਾ ਤੇ ਮਨ ਬੜਾ ਦੁਖੀ ਹੋਣਾ। ਅੱਗੇ ਚਾਰ ਪੰਜ ਰਿਸ਼ਤੇ ਛੱਡੇ ਆ ਨਾ, ਤੇ ਤੇ ਇੰਨੀ ਇਹਨਾਂ ਨੇ ਟੈਨਸ਼ਨ ਲਈ ਹੈ ਨਾ ਕੱਲ ਦੀ ਵੀ ਪਤਾ ਨਹੀਂ ਕੀ ਬਣਨਾ ਵਾ ਤੇ ਕੀ ਨਹੀਂ।
ਹੂੰ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਰਿਸ਼ਤਾ ਨਾ ਨੇਪਰੇ ਹੀ ਚੜ੍ਹ ਜੇ।
ਚਲੋ ਠੀਕ ਆ, ਚਲ ਆ ਚੱਲੀਏ ਫਿਰ।
ਹਾਂ, ਚਲੋ ਫਿਰ।
ਭਾਜੀ, ਆਪਣਾ ਕੰਮ ਕਾਰ ਕੀ ਜੇ?
ਗੋਲਡ ਦਾ ਕੰਮ ਹੈ ਸਾਡਾ।
ਸਟੱਡੀ ਕਿੰਨੀ ਕੀਤੀ ਭਾਈ, ਤੇ ਨਾਲੇ ਫੈਮਿਲੀ ਚ ਕੌਣ ਕੌਣ ਆ?
ਬੀ ਏ ਕੀਤੀ ਭਾਜੀ ਮੈਂ। ਇਹ ਮੇਰਾ ਛੋਟਾ ਬ੍ਰਦਰ ਹੈ ਤੇ ਇਹ ਮੰਮੀ ਹੈ, ਛੋਟੀ ਫੈਮਿਲੀ ਸਾਡੀ।
ਮਨਮੀਤ ਉੱਥੇ ਚੱਲ ਜਾ।
ਹਾਂਜੀ ਭੈਣ ਜੀ, ਇਹ ਮੇਰੀ ਬੇਟੀ ਜੇ ਤੇ ਇਹ ਅੱਠ ਪੜ੍ਹੀ ਜੇ, ਤੁਹਾਡੇ ਸਾਹਮਣੇ ਹੀ ਆ। ਬਾਕੀ ਸਾਰੀਆਂ ਗੱਲਾਂ ਮੈਂ ਤੁਹਾਨੂੰ ਦੱਸ ਦਿੱਤੀਆਂ ਤੇ ਘਰ ਦਾ ਸਾਰਾ ਕੰਮ ਚੰਗੀ ਤਰ੍ਹਾਂ ਕਰ ਲੈਂਦੀ ਜੇ, ਸਾਰਾ ਆਉਂਦਾ ਇਹਨੂੰ ਘਰ ਦਾ ਕੰਮ। ਬਾਕੀ ਵੇਖੋ ਭੈਣ ਜੀ, ਜੋ ਵੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਇਹਦੇ ਕੋਲ ਪੁੱਛ ਸਕਦੇ ਜੇ।
ਮੰਮੀ ਬਾਹਰ ਆਇਓ ਇੱਕ ਮਿੰਟ, ਗੱਲ ਸੁਣ। ਮੰਮੀ ਹਾਂ ਹੁਣ ਨਾ ਕਰਿਓ, ਮੈਨੂੰ ਕੁੜੀ ਨਹੀਂ ਪਸੰਦ।
ਮੈਨੂੰ ਤੇ ਆਪ ਨਹੀਂ ਪਸੰਦ ਆਈ। ਤੇਰੇ ਮੁਤਾਬਕ ਤੇ ਕੁਛ ਮੈਨੂੰ ਚੰਗੀ ਲੱਗੀ ਨਹੀਂ, ਮੇਰੇ ਵੱਲੋਂ ਵੀ ਜਵਾਬ ਹੈ।
ਮੈਨੂੰ ਲੱਗਦਾ ਅੰਦਰ ਸਲਾਹ ਕਰਨ ਦੇ ਆ।
ਹਾਂ, ਸਲਾਹ ਹੀ ਕਰਨ ਗਏ ਆ, ਤਾਂ ਹੀ ਮੁੰਡੇ ਨੇ ਆਵਾਜ਼ ਮਾਰੀ ਵਾ ਆਪਣੀ ਨੂੰ, ਵੇਖੋ।
ਹਨਾ। ਚਾਚੀ ਜੀ, ਤੁਸੀਂ ਮਾਸੀ ਨੂੰ ਬੜੀ ਛੇਤੀ ਭੇਜਤਾ, ਸਗੋਂ ਉਸ ਤਰ੍ਹਾਂ ਮੁੰਡੇ ਵਾਲੇ ਆਏ ਤੇ ਚਾਹ ਪਾਣੀ ਪੀ ਕੇ ਜਾਂਦੇ।
ਉਹਨੂੰ ਮੈਂ ਕਿਹਾ ਸੀ, ਪਰ ਫੋਨ ਆ ਗਿਆ ਤਾਂ ਕਰਕੇ ਚਲੀ ਗਈ। ਕਹਿੰਦੀ ਕੋਈ ਨਹੀਂ ਫੇਰ ਆਵਾਂਗੀ।
ਤੇ ਦਸ ਦਸ ਮਿੰਟ ਦਾ ਕੀ ਫਰਕ ਪੈਣਾ ਸੀ?
ਚੱਲ ਹੁਣ ਉਹਨੂੰ ਫੋਨ ਆ ਗਿਆ ਸੀ ਤਾਂ ਚਲੀ ਗਈ।
ਬੜੀ ਲੰਮੀ ਸਲਾਹ ਕਰਨ ਦੇ, ਕਾਫੀ ਟਾਈਮ ਲਾਤਾ ਉਹਨਾਂ ਨੇ।
ਕਾਫੀ ਟਾਈਮ ਅੰਦਰ ਲਾਤਾ, ਮੈਂ ਉਹੀ ਵੇਖਣ ਡਿਆ ਵਾਂ।
ਹੂੰ।
ਤੇ ਮੰਮਾ, ਫਿਰ ਆਪਾਂ ਚਾਹ ਦਾ ਸਮਾਨ ਲੈ ਆਈਏ।
ਹਾਂਜੀ, ਰੁਕ ਜਾਓ ਦੋ ਕੁ ਮਿੰਟ, ਆ ਲੈਣ ਦਿਓ ਉਹਨਾਂ ਨੂੰ ਅੰਦਰ, ਆ ਲੈਣ ਦਿਓ, ਫਿਰ ਲੈ ਆਇਓ। ਫਿਰ ਉਧਰੋਂ ਕੁੜੀਆਂ ਚਾਹ ਧਰ ਲੈਣਗੀਆਂ ਤੇ ਤੁਸੀਂ ਸਮਾਨ ਫੜ ਲਿਓ ਫਟਾਫਟ, ਕਿੰਨਾ ਕੁ ਟਾਈਮ ਲੱਗਣਾ ਵਾ।
ਹਾਂ ਠੀਕ ਆ, ਚਲੋ ਉਹਨਾਂ ਦੀ ਵੇਟ ਕਰਨੇ ਬਸ ਹੁਣ
ਹਾਂ ਹਾਂ ਬਸ।
ਹਾਂਜੀ ਬੇਟਾ ਜੀ, ਵੇਖੋ ਅੱਜ ਕੱਲ੍ਹ ਦੁਨੀਆ ਕਿੰਨੀ ਝੂਠ ਮਾਰਦੀ ਹੈ।
ਬਸ।
ਕੁੜੀ ਅੱਗੇ ਬਾਤੀ ਏਡੀ ਮੋਟੀ ਤਾਜ਼ੀ, ਦੱਸੋ ਸਾਡਾ ਮੁੰਡਾ ਐਡਾ ਸੋਹਣਾ ਉੱਚਾ ਲੰਮਾ ਜਵਾਨ, ਤੇ ਕਹਿੰਦੇ ਕਿ ਆਹ ਕੁੜੀ ਹੈਗੀ ਜੀ। ਮੈਨੂੰ ਤਾਂ ਮਾਸਾ ਨਹੀਂ ਪਸੰਦ ਆਈ। ਮੈਂ ਤੇ ਅੰਦਰੋਂ ਹੀ ਕਹਿ ਤਾ ਸੀ ਕਿ ਮੇਰੇ ਵੱਲੋਂ ਨਾ ਆ, ਭਾਵੇਂ ਤੂੰ ਹਾਂ ਵੀ ਕਰਦਾ ਤੇ ਮੈਂ ਨਾ ਕਰ ਦੇਣੀ ਸੀ। ਤੂੰ ਵੀ ਨਾ ਕਰਤੀ, ਚੰਗਾ ਹੋ ਗਿਆ।
ਚਾਹ ਪੀਣ ਦੀ ਖੇਚਲ ਨਾ ਕਰਿਓ ਮੰਮੀ, ਉਹਨਾਂ ਨੂੰ ਕਹੋ ਕਿ ਜ਼ਰੂਰੀ ਫੋਨ ਆ ਗਿਆ ਵਾ ਕਿਤੋਂ ਤੇ ਅਸੀਂ ਕੰਮ ਜਾਣਾ ਵਾ।
ਠੀਕ ਹੈ, ਠੀਕ।
ਚਲੋ।
ਲੱਕੀ, ਕਿਵੇਂ ਦਾ ਲੱਗਾ ਮੁੰਡਾ ਤੈਨੂੰ?
ਮੁੰਡਾ ਤੇ ਸਹੀ ਆ, ਫੈਮਿਲੀ ਤੇ ਸੋਹਣੀ ਆ। ਮੈਂ ਤਾਂ ਕਹਿੰਦਾ ਚੱਲ ਇੱਥੇ ਹੀ ਗੱਲ ਬਣ ਜੇ।
ਤੁਸੀਂ ਦੱਸੋ ਤਾਈ ਜੀ, ਤੁਹਾਡੀ ਕੀ ਸਲਾਹ ਵਾ?
ਉਹ ਮੁੰਡਾ ਤਾਂ ਠੀਕ ਆ, ਸੋਹਣਾ ਵਾ ਮੁੰਡਾ, ਕੰਮ ਕਾਜ ਵੀ ਉਹਦਾ ਠੀਕ ਆ, ਤੇ ਬਾਕੀ ਉਹਨਾਂ ਦੀ ਹਾਂ ਦੀ ਉਡੀਕ ਆ, ਉਹ ਸਲਾਹ ਕਰਨ ਗਏ ਆ ਤੇ ਆਂਦੇ ਤੇ ਹੋ ਜਾਵੇ ਹਾਂ ਤੇ ਵਧੀਆ, ਸਿਰੋਂ ਭਾਰਾ ਲੱਥੇ।
ਨਾਲੇ ਲੱਕੀ, ਗੱਲ ਸੁਣ, ਜੋ ਫੈਸਲਾ ਕਰਨਾ ਅਸੀਂ ਕਰਨਾ, ਅਸੀਂ ਮਨਮੀਤ ਨੂੰ ਨਹੀਂ ਹੁਣ ਪੁੱਛਣਾ।
ਨਹੀਂ ਨਹੀਂ, ਮਨਮੀਤ ਨੂੰ ਕਿਉਂ ਪੁੱਛਣਾ? ਠੀਕ ਹੈ ਨਾ ਮੰਮਾ?
ਨਹੀਂ ਨਹੀਂ, ਲੋੜ ਵੀ ਕੀ ਮਨਮੀਤ ਨੂੰ ਪੁੱਛਣ ਦੀ? ਜੋ ਤੁਸੀਂ ਫੈਸਲਾ ਕਰੋਗੇ, ਜੋ ਅਸੀਂ ਵੱਡੇ ਬੈਠੇ ਆ ਅਸੀਂ ਕਰਾਂਗੇ, ਉਹੀ ਠੀਕ ਹੈ ਨਾ ਬੇਟਾ?
ਠੀਕ ਹੈ ਨਾ ਚਾਚੀ ਜੀ?
ਹਾਂ ਹਾਂ, ਠੀਕ ਆ ਠੀਕ ਆ, ਮਨਮੀਤ ਦਾ ਨਹੀਂ ਕੋਈ ਸੀਨ ਵਿੱਚ।
ਹਮ। ਹਾਂ।
ਹਾਂਜੀ ਭੈਣ ਜੀ, ਸਾਨੂੰ ਹੁਣ ਇਜਾਜ਼ਤ ਦਿਓ, ਜੋ ਵੀ ਫੈਸਲਾ ਹੋਏਗਾ ਨਾ ਉਹ ਤੁਹਾਨੂੰ ਨਾ ਅਸੀਂ ਦੱਸ ਦਾਂਗੇ, ਠੀਕ ਹੈ?
ਨਹੀਂ ਭੈਣ ਜੀ, ਇੱਦਾਂ ਨਹੀਂ, ਬੈਠੋ, ਚਾਹ ਪਾਣੀ ਪੀ ਕੇ ਜਾਇਓ।
ਕੋਈ ਨਹੀਂ, ਮੁੰਡੇ ਨੂੰ ਨਾ ਆ ਗਿਆ ਫੋਨ, ਇਸ ਕਰਕੇ ਸਾਨੂੰ ਨਾ ਹੁਣ ਜਾਣਾ ਪੈਣਾ। ਕੋਈ ਨਹੀਂ, ਬਾਅਦ ਵਿੱਚ ਤੁਹਾਨੂੰ ਦੱਸ ਦਾਂਗੇ, ਕੋਈ ਗੱਲਬਾਤ ਬਣੇਗੀ ਨਾ ਤਾਂ ਤੁਹਾਨੂੰ ਫੋਨ ਕਰ ਦਾਂਗੇ।
ਤੂੰ ਪਤਾ ਕੀ ਸੋਚਦੀ ਆਂ? ਤੂੰ ਇਹੋ ਸੋਚੀ ਜਾਣਾ ਕਦੋਂ ਅਨਮੋਲ ਦੀ ਪੜ੍ਹਾਈ ਪੂਰੀ ਹੋਵੇ, ਕਦੋਂ ਅਨਮੋਲ ਦੀ ਉਮਰ ਵੱਡੀ।
ਮੰਮੀ ਜੀ,
ਹਾਂਜੀ।
ਇਕੱਲੇ ਬੈਠੇ ਕੀ ਸੋਚਣ ਦੇ ਆ?
ਨਹੀਂ, ਕੁਛ ਨਹੀਂ ਸੋਚਦੀ, ਵੈਸੇ ਬੈਠੀ ਹਾਂ।
ਮੈਂ ਕਿਹਾ ਠੰਡ ਹੋ ਗਈ ਆ, ਕੰਬਲ ਲਿਆਦਾ ਤੁਹਾਨੂੰ?
ਨਹੀਂ ਨਹੀਂ, ਲੋੜ ਹੀ ਨਹੀਂ, ਮੈਂ ਤਾਂ ਹੁਣੇ ਚਾਹ ਪੀ ਕੇ ਇੱਧਰ ਆ ਗਈ ਹਾਂ।
ਤੇ ਤੁਸੀਂ ਇਕੱਲੇ ਇੱਧਰ ਬੈਠੇ ਆ ਤੇ ਉੱਧਰ ਬਹਿ ਜਾਣਾ ਸੀ, ਤਾਈ ਜੀ ਤੇ ਮਨਮੀਤ ਉੱਧਰ ਹੀ ਬੈਠੇ ਆ।
ਕੋਈ ਨਹੀਂ, ਰਹਿਣ ਦੇ ਉਹਨਾਂ ਨੂੰ। ਤੂੰ ਨਹੀਂ ਨਹੀਂ, ਕੁਛ ਨਹੀਂ, ਤੂੰ ਇੱਥੇ ਬਹਿ, ਮੇਰੀ ਗੱਲ ਸੁਣ।
ਕੀ ਸੋਚਣ ਕੀ ਦਏ ਆ ਇਕੱਲੇ ਬੈਠੇ? ਹਾਂਜੀ।
ਮੈਂ ਕਿਹਾ ਕੱਲ ਉਹਦਾ ਅਮ, ਰਿਸ਼ਤਾ ਆਇਆ ਸੀ ਨਾ ਮਨਮੀਤ ਦਾ, ਉਹ ਨਹੀਂ ਹੋਣਾ, ਮਨਮੀਤ ਦਾ ਰਿਸ਼ਤਾ ਨਹੀਂ ਹੋਣਾ, ਇੰਨਾ ਮੈਨੂੰ ਪਤਾ ਹੀ।
ਹੂੰ ਹੂੰ। ਕਿਉਂ, ਫੋਨ ਆ ਗਿਆ ਤੁਹਾਨੂੰ?
ਮੈਨੂੰ ਕੋਈ ਫੋਨ ਨਹੀਂ ਆਇਆ, ਉਹਨਾਂ ਨੂੰ ਪਤਾ ਹੋਵੇ, ਨਾ ਮੈਂ ਉਹਨਾਂ ਕੋਲ ਬੈਠੀ ਨਾ ਨਾ ਮੈਨੂੰ ਪਤਾ ਹੀ। ਤੇ ਇਹ ਕੱਲ ਮਾਂ ਪੁੱਤਰ ਵੇਖਿਆ ਨਹੀਂ, ਜਦੋਂ ਮਨਮੀਤ ਆਈ ਤੇ ਉਸੇ ਵੇਲੇ ਉੱਠ ਕੇ ਚਲੇ ਗਏ।
ਹਾਂ, ਚਲੇ ਤੇ ਗਏ ਸੀ।
ਆਹੋ, ਜਦੋਂ ਉਹਨਾਂ ਨੂੰ ਕਿਹਾ ਬੈਠੋ ਇੱਥੇ ਚਾਹ ਪਾਣੀ ਪੀਓ, ਨਹੀਂ ਨਹੀਂ, ਕਹਿੰਦੇ ਸੋਚ ਕੇ ਦੱਸਾਂਗੇ।
ਹੂੰ।
ਸੋਚ ਕੇ ਜਿਹੜਾ ਦੱਸਣਾ ਨਾ, ਇਹਦਾ ਮਤਲਬ ਇਹ ਹੁੰਦਾ ਵੀ ਨਾ ਹੀ ਆ, ਨਾ ਹੀ ਆ ਉਹਨਾਂ ਦੀ। ਤੇ ਤੂੰ ਮੇਰੀ ਗੱਲ ਸੁਣ, ਤੁਸੀਂ ਨਾ ਆਪਣਾ ਸੋਚੋ।
ਹਾਂਜੀ।
ਤੂੰ ਨਾ ਰਿੰਕੂ ਆਂਦਾ ਨਾ ਤੇ ਉਹਨੂੰ ਕਹਿ ਵੀ ਉਹਦੇ ਨਾਲ ਗੱਲ ਕਰ, ਅਨਮੋਲ ਦੇ ਰਿਸ਼ਤੇ ਬਾਰੇ ਸੋਚੋ ਤੁਸੀਂ।
ਮੰਮੀ, ਅਨਮੋਲ ਦਾ ਰਿਸ਼ਤਾ?
ਹੂੰ।
ਅਨਮੋਲ ਤਾਂ ਹਜੇ ਪੜ੍ਹਦੀ ਪਈ ਆ, ਉਹਦੀ ਪੜ੍ਹਾਈ ਕੰਪਲੀਟ ਹੋ ਲੈਣ ਦੋ, ਫਿਰ ਸੋਚਾਂਗੇ, ਨਾਲੇ ਪਹਿਲਾਂ ਮਨਮੀਤ ਦਾ ਤੇ ਹੋ ਜਾਵੇ।
ਉਹ ਮਨਮੀਤ ਦਾ ਨਹੀਂ ਹੋਣਾ, ਇਹਦੇ ਮਨਮੀਤ ਪਿੱਛੇ ਅਸੀਂ ਆਪਣੀ ਕੁੜੀ ਥੋੜਾ ਵੱਡੀ ਕਰ ਦੇਣੀ। ਨਾਲੇ ਅੱਜ ਤੁਹਾਨੂੰ ਕਹੋਗੇ ਕਿਸੇ ਨੂੰ ਤੇ ਲੱਭਦਿਆਂ ਲੱਭਦਿਆਂ ਟਾਈਮ ਨਹੀਂ ਲੱਗਣਾ, ਉਹ ਕਿਹੜਾ ਅੱਜ ਹੀ ਆ ਜਾ ਹੋ ਜਾਣਾ ਵਾ।
ਨਹੀਂ ਚਲੋ, ਉਹ ਤਾਂ ਤੁਹਾਡੀ ਗੱਲ ਮੰਨਦੀ ਆ, ਪਰ ਮਨਮੀਤ ਵੱਡੀ ਆ ਨਾ, ਫਿਰ ਏਦਾਂ ਤਾਈ ਜੀ ਵੀ ਗੁੱਸਾ ਕਰਨਗੇ, ਪਹਿਲਾਂ ਮਨਮੀਤ ਦਾ ਹੋ ਜਾਵੇ ਤੇ ਫਿਰ ਆਪਾਂ ਅਨਮੋਲ ਬਾਰੇ ਸੋਚਾਂਗੇ।
ਕੋਈ ਕੋਈ ਨਹੀਂ, ਜਿਹੜੀ ਮੈਂ ਤੈਨੂੰ ਗੱਲ ਕਹਿਤੀ, ਮੈਂ ਤੇਰੀ ਸੱਸ ਵਾਂ ਨਾ, ਤੇ ਜੋ ਮੈਂ ਕਹਿੰਨੀ ਨਾ ਉਦਾਂ ਕਰਨਾ ਵਾ ਤੇ ਕਹਿਣਾ ਰਿੰਕੂ ਨੂੰ। ਨਾਲੇ ਸਾਰੀ ਉਮਰ ਅਸੀਂ ਇਹਨਾਂ ਦੇ ਨਾਲ ਥੋੜਾ ਲੱਗੇ ਰਹਿਣਾ ਵਾ। ਮੈਨੂੰ ਤਾਂ ਕੱਲ ਤੇਰੀ ਮਾਸੀ ਆਈ, ਉਹ ਵੀ ਸਮਝਾ ਗਈ, ਕਹਿੰਦੀ ਜਿੱਦਾਂ ਤੂੰ ਭੈਣ ਸਾਰੀ ਉਮਰ ਕੱਢ ਛੱਡੀ, ਇਦਾਂ ਹੀ ਅੱਗੋਂ ਤੇਰੇ ਬੱਚਿਆਂ ਨੇ ਵੀ ਕਰ ਛੱਡਣਾ ਵਾ।
ਹਾਂਜੀ।
ਜੋ ਤੁਸੀਂ ਕਮਾਈ ਕਰਦੇ, ਸਭ ਕੁਝ ਕਰਦੇ ਹੋ, ਬਸ ਉਹਨਾਂ ਦਾ ਹੀ ਕਰੀ ਜਾਂਦੇ ਹੋ ਵੀ ਉਹ ਲੱਕੀ ਥੋੜ੍ਹੀ ਕਮਾਈ ਹੈ, ਬਸ ਉਹਨਾਂ ਦਾ ਸੋਚਦੇ ਹੋ, ਆਪਣਾ ਵੀ ਸੋਚੋ। ਥੱਲੇ ਵੇਖ ਉਹ ਕਿੱਡੇ ਸੋਹਣੇ ਘਰ 'ਚ ਰਹਿਣ ਡਏ ਆ, ਹੈਂ, ਕਿੰਨਾ ਵਧੀਆ ਉਹਨਾਂ ਦਾ, ਤੇ ਅਸੀਂ ਕੀ ਕਰਨ ਡਏ ਉੱਤੇ?
ਹੂੰ।
ਅਸੀਂ ਸਾਡਾ ਮੁੰਡਾ ਇੰਨੀ ਕਮਾਈ ਵੀ ਕਰਦਾ ਤੇ ਅਸੀਂ ਕੀ ਬਣਾ ਲਿਆ ਉੱਤੇ? ਵੇਖ ਤੇ ਸਹੀ।
ਨਹੀਂ ਮੰਮੀ, ਪਰ ਚੰਗੀ ਗੱਲ ਨਹੀਂ ਲੱਗਦੀ ਮੈਨੂੰ।
ਨਹੀਂ ਨਹੀਂ ਠੀਕ ਆ, ਜੋ ਮੈਂ ਕਹਿਣ ਡਈ ਨਾ ਬਸ ਉੱਦਾਂ ਹੀ ਕਰੋ, ਬੜਾ ਸੋਚ ਲਿਆ ਸਾਰੀ ਉਮਰ। ਨਾਲੇ ਲੱਕੀ ਕਿਹੜਾ ਕਮਾਈ ਨਹੀਂ ਕਰਦਾ, ਲੱਕੀ ਵੀ ਕਰਦਾ ਹੀ ਆ ਨਾ। ਨਾਲੇ ਜੋ ਵੀ ਲ- ਰਿੰਕੂ ਕਮਾਈ ਕਰਦਾ ਨਾ, ਹੁਣ ਉਹਨਾਂ ਦਾ ਨਾ ਕਰੀ ਜਾਓ ਵੀ ਉਹਨਾਂ ਵਾਸਤੇ ਆਹ ਲਿਆਓ, ਉਹ ਲਿਆਓ, ਜੋ ਲਿਆਉਣਾ ਆਪਣੇ ਵਾਸਤੇ ਲਿਆਓ ਬਸ।
ਚਲੋ ਠੀਕ ਹੈ ਮੰਮੀ, ਜਿੱਦਾਂ ਤੁਸੀਂ ਕਹਿੰਦੇ ਆ ਉੱਦਾਂ ਹੀ ਕਰ ਲਾਂਗੇ ਅਸੀਂ ਫਿਰ।
ਆਹੋ, ਉਹ ਕਿਹੜਾ ਕਮਾਈ ਨਹੀਂ ਕਰਦੇ, ਥੱਲੇ ਐਡੇ ਸੋਹਣੇ ਮਹਿਲ 'ਚ ਰਹਿਣ ਡੇ। ਵੇਖ ਆਹੀ ਕਮਰਾ ਸੀ ਨਾ ਜਿਹਦੇ ਵਾਲਪੇਪਰ ਰਹਿ ਗਿਆ ਸੀ, ਇੱਧਰ ਵੀ ਲੱਗ ਗਿਆ ਨਾ, ਤੇ ਉੱਤੇ ਅਸੀਂ ਉੱਦਾਂ ਦੇ ਉੱਦਾਂ ਹੀ ਬੈਠੇ ਹਾਂ, ਇਹਨਾਂ ਨੂੰ ਨਹੀਂ ਪਤਾ ਲੱਗਦਾ ਤੁਹਾਡਾ ਵੀ ਕਮਰਾ ਤਿਆਰ ਕਰਨਾ।
ਹੂੰ।
ਇੰਨੀ ਕਮਾਈ ਕਰਦਾ ਸਾਡਾ ਮੁੰਡਾ, ਅਸੀਂ ਤਾਂ ਵੀ ਉਹ ਉਹ- ਉਸ ਤਰ੍ਹਾਂ ਦੇ ਘਰ 'ਚ ਰਹਿਣ ਡੇ ਆ, ਤੇ ਇਹ ਵੇਖ ਥੱਲੇ ਐਡੇ ਸੋਹਣੀ ਜਗ੍ਹਾ 'ਚ ਰਹਿਣ ਡੇ। ਨਾਲੇ ਅੰਜੂ ਕੱਲ੍ਹ ਵੇਖ ਰਿੰਕੂ ਨੇ ਬਾਜ਼ਾਰ ਜਾ ਕੇ ਸਾਰੇ ਕੱਪੜੇ ਲੱਕੀ ਵਾਸਤੇ ਲੈ ਕੇ ਆਇਆ, ਠੀਕ ਆ ਨਾ? ਮੈਨੂੰ ਬੜਾ ਮਹਿਸੂਸ ਹੋਇਆ, ਆਪਣੇ ਵਾਸਤੇ ਕੀ ਲਿਆਇਆ ਉਹ?
ਹਾਂਜੀ। ਨਹੀਂ ਮੰਮੀ, ਦੋਵਾਂ ਭਰਾਵਾਂ ਦਾ ਪਿਆਰ ਹੀ ਬੜਾ ਆ, ਉਹ ਤਾਂ ਤਾਂ ਲੈ ਕੇ ਆਏ ਸੀ।
ਪਿਆਰ ਪਿਊਰ ਸਭ ਇਦਾਂ ਹੀ ਆ ਅੰਜੂ, ਕੋਈ ਗੱਲ ਨਹੀਂ। ਵੈਸੇ ਮੈਂ ਤੇਰੇ ਨਾਲ ਗੱਲ ਕੀਤੀ, ਮੈਂ ਤੇ ਰਿੰਕੂ ਨਾਲ ਵੀ ਗੱਲ ਕਰਨੀ ਆਉਂਦਾ ਨਾ ਡਿਊਟੀ ਤੋਂ, ਮੈਂ ਉਹਦੇ ਵੀ ਕੰਨ ਖਿੱਚਣੇ ਆ ਵੀ ਇਹਨਾਂ ਦੇ ਮਗਰ ਹੀ ਲੱਗੇ ਰਹਿਣਾ ਹੀ ਸਾਰੀ ਉਮਰ। ਨਾਲੇ ਮੇਰੀ ਗੱਲ ਸੁਣ, ਸਵੇਰੇ ਰਸੋਈ 'ਚ ਨਾਸ਼ਤਾ ਕੌਣ ਬਣਾਉਂਦਾ?
ਹਾਂਜੀ। ਮੈਂ ਹੀ ਬਣਾਉਂਦੀ ਮੰਮੀ।
ਤੇ ਉਹ ਕਰਦੀ ਸੀਮਾ?
ਦੀ ਤਾਂ ਚਾਹ ਬਣਾ ਕੇ ਆਪਣੇ ਕਮਰੇ 'ਚ ਚਲ ਜਾਂਦੇ ਆ।
ਅੱਛਾ, ਬਸ ਉਹ ਕੱਲੀ ਚਾਹ ਬਣਾਵੇ ਤੇ ਨਾਸ਼ਤਾ ਰੋਜ਼ ਦਿਹਾੜੀ ਤੂੰ ਹੀ ਬਣਾਵੇ।
ਹਾਂਜੀ, ਮੈਂ ਹੀ ਬਣਾਉਂਦੀ ਆ।
ਵੇਖ ਅੰਜੂ, ਜੇ ਤੂੰ ਨਾਸ਼ਤਾ ਬਣਾਉਂਦੀ ਆ ਨਾ, ਮੈਂ ਵੀ ਇੰਝ ਹੀ ਕਰਦੀ ਰਹੀ ਹਾਂ। ਮੈਂ ਵੀ ਇਹਨਾਂ ਨੇ ਜੋ ਕੰਮ ਕਹਿਣਾ ਨਾ ਤੇਰੀ ਤਾਈ ਨੇ, ਮੈਂ ਉਹ ਕਰੀ ਜਾਣਾ ਕਰੀ ਜਾਣਾ।
ਹਾਂਜੀ।
ਤੇ ਇਹ ਵੱਡੇ ਹੋਣ ਦਾ ਨਾ ਨਜਾਇਜ਼ ਫਾਇਦਾ ਉਠਾਉਂਦੇ ਵੀ ਅਸੀਂ ਵੱਡੇ ਆ ਤੇ ਇਹ ਛੋਟੇ ਆ, ਅਸੀਂ ਜਿਵੇਂ ਇਹਨਾਂ ਨੂੰ ਕਹੀ ਜਾਣਾ ਇਹਨਾਂ ਨੇ ਕਰੀ ਜਾਣਾ। ਹੁਣ ਤੇਰੇ ਨਾਲ ਵੀ ਉਹੀ ਕੁਛ ਕਰਨ ਡਏ ਬਸ। ਹੁਣ ਕੱਲ੍ਹ ਨਹੀਂ ਮੈਂ ਵੇਖਿਆ ਜਦੋਂ ਉਹਦੇ ਵੇਖਣ ਵਾ- ਵਾਸਤੇ ਆਏ ਆ ਮਨਮੀਤ ਨੂੰ, ਤੇ ਪਾਣੀ ਦਾ ਆਰਡਰ ਤੈਨੂੰ ਦੇਤਾ ਵੀ ਤੂੰ ਦੇ ਕੇ ਆ, ਤੇ ਆਪ ਉੱਥੇ ਬੈਠੀ ਰਹੀ ਆਰਾਮ ਨਾਲ ਮਨਮੀਤ ਕੋਲ।
ਮਨਮੀਤ ਨੂੰ, ਹਾਂਜੀ।
ਸੀਮਾ, ਤੇ ਕੀ ਗੱਲ ਆ, ਤੂੰ ਵੀ ਸਾਰੇ ਕੰਮ ਕਰਨੇ, ਇਹ ਨਹੀਂ ਕਰ ਸਕਦੀ?
ਹਾਂਜੀ।
ਨਨਾਣ ਉਹਦੀ ਸੀ ਨਾ, ਉਹਨੂੰ ਅੱਗੇ ਲੱਗ ਕੇ ਕੰਮ ਕਰਨੇ ਚਾਹੀਦੇ ਸੀ।
ਮੰਮੀ, ਮੈਨੂੰ ਤਾਂ ਸਮਝ ਨਹੀਂ ਸੀ ਇਹ ਗੱਲ ਦੀ ਵੀ ਇੱਦਾਂ ਮੈਨੂੰ ਪਾਣੀ ਫੜਾਉਣਾ ਚਾਹੀਦਾ ਸੀ, ਨਹੀਂ ਉਹ ਤਾਈ ਜੀ ਨੇ ਕਹਿ ਤਾ ਤੇ ਮੈਂ ਫਿਰ ਪਾਣੀ ਲੈ ਆਈ।
ਉਹ ਮੈਂ ਤੇ ਆਪ ਸਾਰੀ ਉਮਰ ਸ਼ਦੈਨ ਬਣ ਛੱਡਿਆ ਵਾ। ਮੇਰੀ ਤੇ ਕੱਲ ਭੈਣ ਆਈ ਤੇ ਉਹਨੇ ਤੇ ਮੇਰੀਆਂ ਅੱਖਾਂ ਖੋਲ ਦਿੱਤੀਆਂ ਵਾ। ਉਹ ਕਹਿੰਦੀ ਤੇ ਦੀਦੀ ਤੂੰ ਸਾਰੀ ਉਮਰ ਏਦਾਂ ਹੀ ਰਹਿਣਾ ਵਾ, ਇਹ ਤੇ ਵੱ- ਵੱਡੇ ਆ ਨਾ, ਤੇ ਇਹ ਤੇ ਕਹਿੰਦੇ ਆ ਵੀ ਇਹ ਨੌਕਰ ਬਣੇ ਸਾਡੇ ਤੇ ਬਣੇ ਰਹਿਣ, ਪਰ ਨਹੀਂ, ਮੈਂ ਨਹੀਂ ਹੁਣ ਨੌਕਰ ਬਣ ਕੇ ਰਹਿਣਾ ਇਹਨਾਂ ਦਾ ਬਸ। ਤੇ ਤੂੰ ਵੀ ਸਮਝ ਜਾਣ ਤੇ ਚੰਗੀ ਰਹੇਂਗੀ, ਨਹੀਂ ਤੇ ਸਾਰੀ ਉਮਰ ਸੀਮਾ ਨੇ ਨਾ ਤੈਨੂੰ ਨੌਕਰ ਬਣਾ ਕੇ ਰੱਖਣਾ ਹੀ।
ਉਹਨੇ ਤੇ ਇਹੀ ਕਹਿਣਾ ਮੈਂ ਵੱਡੀ ਆ ਬਸ, ਜਿਵੇਂ ਤੈਨੂੰ ਮੈਂ ਇਹਨੂੰ ਕਹੀ ਜਾਂਦੀ ਉਂਝੇ ਕਰੀ ਜਾਂਦੀ ਚੁੱਪ ਕਰਕੇ।
ਨਹੀਂ,
ਥੋੜੀ ਜਿਹੀ ਸਮਝ ਆ ਤੇ ਰਿੰਕੂ ਨੂੰ ਵੀ ਮੱਤ ਦੇ ਥੋੜੀ।
ਠੀਕ ਆ ਮੰਮੀ ਜੀ, ਜਿੱਦਾਂ ਤੁਸੀਂ ਕਹਿੰਦੇ ਨਾ ਮੈਂ ਅੱਗੇ ਤੋਂ ਇੱਦਾਂ ਹੀ ਕਰੂੰਗੀ, ਤੁਹਾਡੇ ਹੀ ਆਖੇ ਲੱਗੂੰਗੀ ਮੈਂ।
ਆਹੋ, ਸਿਆਣੀ ਬਣ ਤੂੰ ਵੀ। ਠੀਕ ਹੈ।
ਮੰਮੀ ਜੀ, ਤੁਸੀਂ ਆਪੇ ਤਾਂ ਸਾਨੂੰ ਕਹਿੰਦੇ ਹੁੰਦੇ ਸੀ ਕਿ ਸਾਂਝੇ ਪਰਿਵਾਰ 'ਚ ਬਰਕਤ ਹੁੰਦੀ ਆ, ਤੇ ਦੇਖ ਲਓ ਹੁਣ ਜਿੱਦਾਂ ਆਪਾਂ ਸਾਰੇ ਇਕੱਠੇ ਆ ਤੇ ਮੈਂ ਤੇ ਸੀਮਾ ਦੀਦੀ ਰਲ ਮਿਲ ਕੇ ਫਟਾਫਟ ਕੰਮ ਕਰ ਲੈਂਦੇ, ਪਤਾ ਨਹੀਂ ਲੱਗਦਾ ਕਿਹੜੇ ਟਾਈਮ ਕਿੱਦਾਂ ਕੰਮ ਹੋ ਜਾਂਦਾ ਆ। ਤੇ ਬਾਕੀ ਜਿਹੜੀ ਤੁਸੀਂ ਨਾਸ਼ਤੇ ਦੀ ਗੱਲ ਕਰਨ ਦੇ ਆ, ਉਹ ਤੁਹਾਨੂੰ ਪਤਾ ਤੇ ਆ ਰਿੰਕਪਾਲ ਨੇ ਸਵੇਰੇ ਜਾਣਾ ਹੁੰਦਾ ਆਫਿਸ ਜਲਦੀ, ਤੇ ਫਿਰ ਮੈਂ ਹੀ ਜਲਦੀ ਉੱਠ ਕੇ ਤੇ ਮੈਂ ਕਹਿੰਦੀ ਇਹਨਾਂ ਨੂੰ ਜਾਣਾ ਹੁੰਦਾ, ਲੇਟ ਨਾ ਹੋ ਜਾਏ, ਤੇ ਮੈਂ ਫਟਾਫਟ ਫਿਰ ਇਹਨਾਂ ਦਾ ਨਾਸ਼ਤਾ ਬਣਾ ਦਿੰਦੀ ਆ। ਤੇ ਬਾਕੀ ਕੰਮ ਤਾਂ ਸੀਮਾ ਦੀ ਤੇ ਮੈਂ ਦੋਵੇਂ ਜਣੇ ਰਲ ਕੇ ਹੀ ਕਰ ਲੈਂਦੀ ਆ। ਤੇ ਇਹ ਤੇਰ ਮੇਰ ਵਾਲੀ ਗੱਲ ਕਿੱਥੋਂ ਆ ਗਈ ਵਿੱਚ?
ਅੰਜੂ ਮੇਰੀ ਗੱਲ ਸੁਣ, ਤੇਰ ਮੇਰੇ ਵਾਲੀ ਗੱਲ ਆਉਣੀ ਹੀ ਮੇਰੇ ਦਿਮਾਗ ਦੇ ਵਿੱਚ। ਮੇਰੀਆਂ ਤੇ ਅੱਖਾਂ ਹੁਣ ਖੋਲੀਆਂ ਨਾ ਤੇਰੀ ਮਾਸੀ ਨੇ। ਤੂੰ ਅੱਜ ਤੋਂ ਬਾਅਦ ਸੀਮਾ ਨੂੰ ਹੀ ਕਹਿਣਾ, ਜਵਾਬ ਦੇਣਾ ਉਹਨੂੰ, ਬਸ ਮੈਂ ਤੈਨੂੰ ਗੱਲ ਇੰਨੀ ਕਹਿਣ ਡਈ ਆ। ਨਾਲੇ ਸਾਂਝੇ ਪਰਿਵਾਰ 'ਚ ਬਰਕਤ ਹੁੰਦੀ, ਮੈਂ ਤੈਨੂੰ ਕਿਹਾ ਸੀ, ਠੀਕ ਆ। ਬਾਕੀ ਸਾਂਝੇ ਪਰਿਵਾਰ ਦਾ ਫਾਇਦਾ ਤੇ ਸਾਰਾ ਉਹ ਚੁੱਕਣ ਡਏ ਆ। ਅਸੀਂ ਕੀ ਲਿਆ ਵਾ ਸਾਂਝੇ ਪਰਿਵਾਰ ਦੇ ਵਿੱਚ, ਅਸੀਂ ਕੀ ਖੱਟਿਆ? ਸਾਂਝੇ ਪਰਿਵਾਰ ਦਾ ਇਹ ਮਤਲਬ ਨਹੀਂ ਆ ਵੀ ਅਸੀਂ ਆਪਣਾ ਸਭ ਕੁਝ ਲੁਟਾ ਦਈਏ। ਸੁਣੀ ਮੇਰੀ ਗੱਲ? ਨਾਲੇ ਕੱਲ ਤੂੰ ਰਿੰਕੂ ਤੇ ਤੂੰ ਬਾਜ਼ਾਰ ਗਏ ਹੋ ਤੇ ਸਾਰਾ ਕੁਝ ਤੁਸੀਂ ਉਹਨਾਂ ਜੋਗਾ ਲੈ ਕੇ ਆਏ ਹੋ, ਮਨਮੀਤ ਜੋਗਾ ਵੀ ਲੈ ਕੇ ਆਏ ਹੋ, ਲੱਕੀ ਜੋਗੇ ਵੀ ਸਾਰੇ ਕੱਪੜੇ ਲੈ ਕੇ ਆਏ ਹੋ, ਮੇਰੇ ਜੋਗਾ ਕੀ ਲਿਆਏ ਹੋ?
ਹਾਂਜੀ।
ਤੂੰ ਨਾਲ ਸੀ, ਤੂੰ ਹੀ ਕਹਿ ਸਕਦੀ ਸੀ ਮੰਮੀ ਜੋਗਾ ਵੀ ਕੁਝ ਲੈਣਾ। ਮੈਂ ਵੇਖਦੀ ਸਭ ਕੁਝ ਇੰਨਾ ਅੱਖਾਂ ਦੇ ਨਾਲ, ਪਰ ਨਹੀਂ, ਤੂੰ ਵੀ ਉਹੋ ਜਿਹੀ ਨਾਲ ਆ ਵੀ ਤੂੰ ਵੀ ਕਹਿੰਦੀ ਹੈ ਜੋ ਲਿਆ ਕੇ ਦੇਣਾ ਉਹਨਾਂ ਨੂੰ ਹੀ ਲਿਆ ਕੇ ਦਈਏ, ਉਹਨਾਂ ਤੇ ਸਭ ਕੁਝ ਲੁਟਾਈ ਜਾਈਏ, ਆਪਣੇ ਘਰ ਵੱਲ ਨਾ ਧਿਆਨ ਦਈਏ। ਉਹ ਭੋਲੀਏ ਸਮਝ ਜਾ ਹਜੇ ਵੀ, ਤੈਨੂੰ ਮੈਂ ਦੱਸਾਂ।
ਪਰ ਮੰਮੀ।
ਉਹ ਬਸ ਭਰਪੂਰ ਕੁਛ ਨਹੀਂ, ਜੋ ਮੈਂ ਤੈਨੂੰ ਕਹਿ ਤਾ ਨਾ, ਮੇਰੀ ਗੱਲ ਮੰਨ। ਬਸ ਮੈਨੂੰ ਅੱਜ ਤੋਂ ਬਾਅਦ ਤੂੰ ਸੀਮਾ ਨੂੰ ਜਵਾਬ ਦਿੰਦੀ ਨਜ਼ਰ ਆਵੇਂ ਕਿਸੇ ਵੀ ਕੰਮ ਤੋਂ। ਮਨਮੀਤ, ਤੂੰ ਕੀ ਗੱਲਾਂ ਸੁਣਨ ਡਈ ਏ ਸਾਡੀਆਂ ਖਲੋ ਕੇ ਕਮਲੀਏ ਜੀਏ?
ਨਹੀਂ ਚਾਚੀ, ਉਹ ਅਸੀਂ ਚਾਹ ਪੀਤੀ ਤੇ ਭਾਂਡੇ ਰੱਖਣ ਨਹੀਂ ਸੀ। ਤੇ ਨਾਲੇ ਮੇਰੀ ਗੱਲ ਸੁਣੋ, ਤੁਸੀਂ ਮੇਰਾ ਰਿਸ਼ਤਾ ਟੁੱਟ ਗਿਆ ਵਾ?
ਤੈਨੂੰ ਕਿਹਨੇ ਕਿਹਾ ਤੇਰਾ ਰਿਸ਼ਤਾ ਟੁੱਟ ਗਿਆ?
ਤੁਸੀਂ ਅੰਜੂ ਭਾਬੀ ਨਾਲ ਗੱਲਾਂ ਕਰਨ ਤੇ ਦੇ ਜੇ।
ਉਹ ਤੇਰੀਆਂ ਨਹੀਂ ਕਰਨ ਡਈ, ਅਸੀਂ ਕਿਸੇ ਹੋਰ ਦੀਆਂ ਗੱਲਾਂ ਕਰਨ ਡਏ ਆਂ।
ਦੱਸ ਜੇ ਪੁੱਛਿਆ ਤਾਂ ਕਿੱਦਾਂ ਗੁੱਸੇ 'ਚ ਮੂੰਹ ਬਣਾ ਕੇ ਆਉਣਗੇ। ਕੋਈ ਨਹੀਂ, ਮੈਂ ਅੰਜੂ ਭਾਬੀ ਨੂੰ ਪੁੱਛਦੀ ਹਾਂ। ਅੰਜੂ ਭਾਬੀ,
ਹੂੰ
ਤੁਸੀਂ ਤੇ ਅਹ, ਚਾਚੀ ਗੱਲਾਂ ਕਰਨ ਦੇ ਹੀ, ਮੇਰਾ ਰਿਸ਼ਤਾ ਟੁੱਟ ਗਿਆ ਵਾ?
ਤੈਨੂੰ ਕਿਹਨੇ ਕਿਹਾ ਰਿਸ਼ਤਾ ਟੁੱਟ ਗਿਆ ਤੇਰਾ?
ਮੈਂ ਰਸੋਈ 'ਚ ਗਲਾਸ ਰੱਖਣ ਨਹੀਂ ਹਾਂ ਤੇ ਤੁਹਾਡੀਆਂ ਗੱਲਾਂ ਸੁਣ ਲਈਆਂ, ਤੁਹਾਡੀਆਂ ਤੇ ਚਾਚੀ ਦੀਆਂ।
ਨਹੀਂ, ਮੈਨੂੰ ਨਹੀਂ ਪਤਾ ਤੇਰਾ ਰਿਸ਼ਤਾ ਟੁੱਟ ਗਿਆ ਹੈ। ਬਾਕੀ ਤੂੰ ਆਪਣੀ ਸੀਮਾ ਭਾਬੀ ਨੂੰ ਪੁੱਛ ਲੈ, ਰਿਸ਼ਤਾ ਟੁੱਟਾ ਤੇ ਨਹੀਂ ਟੁੱਟਾ, ਮੈਨੂੰ ਨਹੀਂ ਪਤਾ ਹੈਗਾ ਇਸ ਗੱਲ ਦਾ।
ਕੀ ਹੋਇਆ ਭਾਬੀ? ਕੋਈ ਨਹੀਂ, ਮੈਂ ਮੰਮੀ ਨਾਲ ਗੱਲ ਕਰਦੀ ਆ, ਇਹਨਾਂ ਨੂੰ ਪਤਾ ਨਹੀਂ ਕੀ ਹੋਇਆ ਅੱਜ।
ਹਾਏ ਮੰਮਾ, ਅੱਜ ਤੇ ਧੁੱਪ ਨਹੀਂ ਲੱਗੀ, ਕੱਪੜੇ ਪਾ ਕੇ ਆਈ ਆ, ਧੁੰਦ ਧੁੰਦ ਜੀ ਆ, ਧੁੱਪ ਵੀ ਫਿੱਕੀ ਫਿੱਕੀ, ਪਤਾ ਨਹੀਂ ਸੁੱਕਣੇ ਕਿ ਨਹੀਂ ਸੁੱਕਣੇ। ਅੱਜ ਤੇ ਮੇਰੇ ਫੇਰੇ ਵੱਜ ਵੱਜ ਕੇ ਨਾ ਤੇ ਕੱਪੜੇ ਫੇਰ ਪਰਤਾਵਾਂਗੇ ਤੇ ਫੇਰ ਸੁੱਕਣੇ ਆ, ਉਂਝ ਨਹੀਂ ਸੁੱਕਣੇ।
ਹਾਂ,
ਤੇ ਆਹ ਕੀ ਮੰਮਾ, ਟੇਵਾ ਕੱਢਿਆ
ਇਹ ਨਾ ਹਾਂ, ਮੈਂ ਮਨਮੀਤ ਦਾ ਟੇਵਾ ਕੱਢਿਆ ਸੀ, ਮੈਂ ਕਿਹਾ ਕਵਾਂ ਤੇਰੀ ਚਾਚੀ ਨੂੰ ਵੀ ਚੱਲ ਵਿਖਾ ਲਿਆਉਣ, ਮੈਂ ਤਾਂ ਤੈਨੂੰ ਪਤਾ ਇਹਨਾਂ ਗੱਲਾਂ ਨੂੰ ਮੰਨਦੀ ਨਹੀਂ ਹੈਗੀ।
ਮਨਮੀਤ ਦਾ? ਮੈਂ ਇਹੋ ਹੀ ਤਾਂ ਕਹਿਣ ਲੱਗੀ ਆ, ਤੁਸੀਂ ਤੇ ਇਹ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੇ ਟੇਵਿਆਂ ਟੇਵਿਆਂ ਤੇ।
ਤੇ
ਤੇ ਮੇਰੀ ਗੱਲ ਸੁਣੋ, ਤੁਸੀਂ ਟੇਵਾ ਵਿਖਾਉਣ ਚੱਲੇ ਜੇ, ਤੁਹਾਨੂੰ ਮੁੰਡੇ ਵਾਲਿਆਂ ਨੇ ਕਿਹਾ ਵਾ ਵੀ ਟੇਵਾ ਵਿਖਾ ਕੇ ਤੇ ਫੇਰ ਕਰਨਾ ਰਿਸ਼ਤਾ?
ਨਹੀਂ ਸੀਮਾ, ਕਿਸੇ ਨੇ ਵੀ ਨਹੀਂ ਕਿਹਾ ਹੈਗਾ। ਉਹ ਪਤਾ ਕੀ ਆ, ਕੱਲ੍ਹ ਆਏ ਸੀਗੇ ਤੇ ਤੈਨੂੰ ਨਹੀਂ ਕੁਛ, ਸਿਆਣੀ ਆ ਤੂੰ ਵੀ, ਮੈਂ ਵੀ ਸਿਆਣੀ ਆ। ਹੈਂ, ਤੈਨੂੰ ਕੀ ਲੱਗਦਾ ਉਹਨਾਂ ਦੇ ਚਿਹਰੇ ਤੋਂ ਤੈਨੂੰ ਕੁਛ ਲੱਗਦਾ ਨਹੀਂ ਸੀਗਾ ਵੀ ਨਾ ਮੈਂ ਜਿਵੇਂ
ਮੰਮਾ, ਲੱਗਦਾ ਤੇ ਇੰਝ ਹੀ ਆ। ਪਤਾ ਕੀ, ਚਾਹ ਪਾਣੀ ਵੀ ਨਹੀਂ ਪੀ ਕੇ ਗਏ, ਆਏ ਆ ਉਸੇ ਵੇਲੇ ਬਸ ਮਨਮੀਤ ਦੀ ਨੂੰ ਵੇਖਿਆ ਨਾ ਕੁਛ ਪੁੱਛਿਆ ਤੇ ਚਲ ਗਏ ਆ, ਤੇ ਕੁਛ ਅਜੇ ਤੱਕ ਜਵਾਬ ਵੀ ਨਹੀਂ ਆਇਆ। ਪਰ ਕੀ ਪਤਾ ਮੰਮਾ, ਇੱਕ ਮਨ ਇਹ ਵੀ ਕਹਿੰਦਾ ਸੱਚੀ ਕੋਈ ਕੰਮ ਆਇਆ ਹੋਏ ਮੁੰਡੇ ਨੂੰ ਤੇ ਤਾਂ ਉਹ ਛੇਤੀ ਚਲ ਗਏ ਆ।
ਕੋਈ ਫੋਨ ਨਹੀਂ
ਕੋਈ ਨਹੀਂ ਮੰਮਾ, ਤੁਸੀਂ ਐਂ ਕਰੋ, ਜਾਂ ਵਿਚੋਲੇ ਨੂੰ ਫੋਨ ਕਰਕੇ ਪੁੱਛਣਾ ਸੀ ਵੀ ਕੀ ਜਵਾਬ ਦਿੱਤਾ ਵਾ ਉਹਨਾਂ ਨੇ, ਕੀ ਨਹੀਂ ਦਿੱਤਾ।
ਸੀਮਾ, ਕੋਈ ਉਹਨਾਂ ਦਾ ਇੱਕ ਤੇ ਫੋਨ ਨਹੀਂ ਕੋਈ ਉਹਨਾਂ ਦਾ ਆਇਆ। ਬਾਕੀ ਪਤਾ ਕੀ ਸੀ।